ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮੰਗੇ ਵਾਲਾ, ਤਹਿਸੀਲ ਤੇ ਜ਼ਿਲ੍ਹਾ ਇਸ ਨੂੰ ਮੋਗਾ ਹੀ ਪੈਂਦਾ ਏ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਅੱਜ ਵੀਰ ਦੇ ਘਰੋਂ ਆਪਣੀ ਦੂਜੀ ਤੀਜੀ ਵੀਡੀਓ ਆ ਤੇ ਅੱਜ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਗਈ।
ਨਾਮ ਹਰਪ੍ਰੀਤ ਸਿੰਘ ਹੈ ਜੀ।
ਜਦੋਂ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਹਾਂਜੀ ਬਾਈ, ਬਾਈ।
ਠੀਕ ਹੈ ਜੀ। ਤਾਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਖੜੀ ਹੈ ਜੀ, ਕੀ ਡਿਟੇਲ ਆ ਵੀਰੇ ਇਹਦੀ?
ਇਹ ਪਹਿਲਾ ਸੂਆ ਜੀ, ਦਸ ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਮੂੰਹ ਤੋਂ ਕਿਵੇਂ ਆ ਇਹ?
ਉਹ ਚਾਰ ਦੰਦ ਹੈ ਜੀ।
ਠੀਕ ਹੈ ਜੀ, ਖੁੱਲ ਗਈ। ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਚਿੱਟੀ ਕਬੂਤਰ ਵਰਗੀ ਵੱਛੀ ਦੀ ਦੇਖ ਸਕਦੇ ਹੋ। ਚੰਗੇ ਕੱਦ ਕਾਠ 'ਚ ਸੋਹਣਾ ਬੋਡੀ ਸਟਰਕਚਰ ਆ, ਵਜਨ ਵਜਨ ਬਹੁਤ ਆ ਵੱਛੀ 'ਚ। ਹੁਣ ਵੱਛੀ ਦਸ ਦਿਨ ਦੀ ਕੱਚੀ ਆ ਤੇ ਦੇਖ ਸਕਦੇ ਹੋ ਵੱਛੀ। ਲਿਆ ਬਾਈ, ਉਹਨਾਂ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਦੇਖ ਸਕਦੇ ਹੋ ਪਲੂਣ ਵੱਛੀ, ਥਣ ਬਹੁਤ ਸੋਹਣਾ ਗੁਲਾਬੀ ਥਣ ਆ। ਲੈ ਚੱਲ ਚੱਲ ਬਾਈ, ਥੋੜ੍ਹਾ ਜਿਹਾ ਕੈਮਰੇ ਤੋਂ ਉੱਪਰਾ ਕਰਦੀ ਹੈਗੀ। ਗੁਲਾਬੀ ਥਣ ਤੁਸੀਂ ਦੇਖ ਸਕਦੇ ਹੋ। ਵੱਛੀ ਇਕੱਲੀ ਕੱਚੀ ਕੱਚੀ ਆ, ਨਿੱਗਰ ਨੁੱਗਰ ਬਹੁਤ ਆ ਵੱਛੀ। ਦੋ ਤੇ ਥਣ ਜਿਵੇਂ ਮੱਝ ਵਰਗਾ ਮੋਟਾ ਥਣ ਲੱਗਾ ਹੋਇਆ ਪੂਰਾ, ਤੁਸੀਂ ਦੇਖ ਸਕਦੇ ਹੋ। ਨੇੜੇ ਦਿਖਾ ਦੇਣਾ ਤੁਹਾਨੂੰ। ਵਾਲ ਢਿੱਲਾ ਬਹੁਤ ਪਈਆਂ ਹਜੇ, ਦਸ ਦਿਨ ਤਾਂ ਉਂਝ ਪਏ ਨੇ, ਪਹਿਲਾਂ ਨਾਲੋਂ ਉੱਤੇ ਵੀ ਲੈ ਸਕਦੀ ਹੈਗੀ। ਦੇਖ ਸਕਦੇ ਹੋ ਥਣ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਹੈ। ਦੇਖ ਸਕਦੇ ਹੋ ਜਮਾਂ ਚਿੱਟੀ ਕਬੂਤਰ ਵਰਗੀ ਵੱਛੀ ਆ, ਠੰਡੀ ਸੀਲ, ਮੂੰਹ ਤੋਂ ਚਾਰ ਦੰਦ। ਕੀ ਮੁੱਲ ਆ ਵੀਰੇ ਦਾ?
ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਵਿੱਚੋਂ ਵੀਰੇ?
ਹਾਂਜੀ, ਕਰ ਦਿਆਂਗੇ।
ਦੋਸਤੋ, ਬਾਹਠ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਵੀਰ ਮਾਨਤਾਨ ਕਰ ਦੂਗਾ। ਦੋ ਨੰਬਰ ਬਾਰੇ ਦੱਸ ਦੇ ਗਈ।
ਇਹ ਵੀ ਪਹਿਲਾ ਸੂਆ ਜੀ, ਪੰਦਰਾਂ ਦਿਨ ਦੀ ਕੱਚੀ ਹੈ ਜੀ।
ਠੀਕ ਹੈ ਜੀ। ਦੰਦ ਵੇਖੇ ਇਹਦੇ?
ਦੰਦੋਂ ਚਾਰ ਦੰਦ ਆ ਜੀ ਮੂੰਹ ਇਹ ਵੀ।
ਠੀਕ ਹੈ ਜੀ, ਖੁੱਲ ਗਈ। ਦੋਸਤੋ, ਦੋ ਨੰਬਰ ਵੀ ਪਹਿਲਾ ਸੂਆ, ਇਹ ਪੰਦਰਾਂ ਦਿਨ ਦੀ ਕੱਚੀ ਆ। ਦੇਖ ਸਕਦੇ ਹੋ ਮੂੰਹ ਤੋਂ ਚਾਰ ਦੰਦ ਹੀ ਇਹ ਆ। ਦੋਸਤੋ, ਦੰਦਾਂ 'ਚ ਹੀ ਆ ਵਹਿੜਾਂ ਹਜੇ ਤਾਂ। ਦੇਖੋ ਕੱਦ ਵਜਨ ਬਹੁਤ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਥੋੜ੍ਹੀ ਜਿਹੀ ਕ੍ਰਾਸ ਬਰੀਡ 'ਚ ਪੈਂਦੀ ਉਸ ਨਾਲੋਂ। ਥਣ ਅਸੀਂ ਬਹੁਤ ਸੋਹਣਾ ਲੱਗਿਆ ਹੋਇਆ ਏ। ਲਿਆ ਵੀਰ, ਸਮੇਂ ਭਲੀ ਵੀ ਚੰਗੀ ਆ, ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ ਲੱਗਿਆ ਹੋਇਆ ਏ। ਵਾਲ ਢਿੱਲਾ ਬਹੁਤ ਪਈਆਂ ਹਜੇ, ਪੰਦਰਾਂ ਦਿਨਾਂ ਤੱਕ ਨੇ ਸਾਰੀਆਂ ਵਾਲ ਢਿੱਲਾ ਕੱਢ ਕੇ ਫੇਰ ਸੂਣਾ ਏ। ਥਣ ਹੁਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਦੇਖ ਸਕਦੇ ਆ, ਚਾਰੇ ਥਣ ਫੁੱਲ ਗੈਪ 'ਚ ਲੱਗੇ ਹੋਏ ਹੈਗੇ, ਠੰਡੀਆਂ ਸੀਲ ਆ। ਦੇਖ ਸਕਦੇ ਮੂੰਹ ਮੱਥੇ ਦੀ ਸੋਹਣੀ ਹੈਗੀ। ਵੀਰ, ਇਸ ਦਾ ਕੀ ਮੁੱਲ ਆ ਜੀ?
ਇਹਦਾ ਬਵੰਜਾ ਹਜ਼ਾਰ ਰੁਪਈਆ ਮੁੱਲ ਆ ਵੀਰੇ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂਗਾ ਜੀ।
ਦੋਸਤੋ, ਦੋ ਨੰਬਰ ਦਾ ਮੁੱਲ ਬਵੰਜਾ ਹਜ਼ਾਰ ਰੁਪਈਆ, ਇਹ ਵਿੱਚੋਂ ਮਾਨਤਾਨ ਹੋ ਜਾਊਗਾ। ਅੱਜ ਦੇ ਵੀਰੇ ਦੋ ਵਹਿੜਾਂ ਅਸੀਂ ਤੁਹਾਨੂੰ ਦਿਖਾ ਦਿਆਂ ਵੀਰ ਦੀਆਂ, ਦੋਨੇ ਪਲੂਣ ਹੈਗੀਆਂ, ਮੂੰਹ ਤੋਂ ਚਾਰ ਦੰਦ ਆ। ਇੱਕ ਨੰਬਰ ਦਾ ਮੁੱਲ ਬਾਹਠ ਹਜ਼ਾਰ ਰੁਪਈਆ, ਦੋ ਨੰਬਰ ਦਾ ਮੁੱਲ ਬਵੰਜਾ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਪਸੰਦ ਆਉਂਦੀਆਂ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।